ਬੋਲ ਨੂੰ ਸਹਾਰ ਜਾਂਦਾ ਹੈ। ਇਹ ਵੀ ਬਹੁਤ ਵੱਡਾ ਜਪ ਤੇ ਬਹੁਤ ਵੱਡਾ ਤਪ ਤੇ ਬਹੁਤ ਵੱਡੀ ਬੰਦਗੀ ਦੀ ਇਬਾਦਤ ਬਣ ਜਾਂਦੀ ਹੈ ਕਿਸੇ ਦੇ ਬੋਲ ਕਬੋਲ ਨੂੰ ਸਹਾਰ ਜਾਣਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਹਿਜ ਚ ਰਹਿੰਦੇ ਨੇ, ਪਿਆਰ ਚ ਰਹਿੰਦੇ ਨੇ। ਕਿਸੇ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਸਾਡੇ ਨਗਰ 'ਚ ਸ਼ਰਾਬ ਬੜੀ ਹੈ, ਸਾਡੇ ਨਗਰ ਦੇ ਲੋਕ ਮਹਾਰਾਜ ਵੈਰ ਹੀ ਬੜਾ ਕਮਾਉਂਦੇ ਨੇ, ਜੇ ਗੁਰੂ ਅਰਜਨ ਦੇਵ ਮਹਾਰਾਜ ਤੁਸੀਂ ਸਾਨੂੰ ਕਿਰਪਾ ਕਰ ਦਿਓ ਨਾ, ਇੱਕ ਸਿੱਖ ਸਾਡੇ ਨਗਰ ਭੇਜ ਦਿਓ, ਪਰ ਮਹਾਰਾਜ ਬੇਨਤੀ ਹੈ ਵੀ ਤੁਸੀਂ ਨਾਲ ਚੱਲਿਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਦੋਨੋਂ ਹੱਥ ਜੋੜੇ, ਕਹਿੰਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਚੱਲਦੀ ਹੈ, ਅਸੀਂ ਜਾ ਨਹੀਂ ਸਕਦੇ, ਪਰ ਹਾਂ ਅਸੀਂ ਇੱਕ ਗੁਰਸਿੱਖ ਤੁਹਾਡੇ ਨਾਲ ਭੇਜ ਦਿੰਦੇ ਹਾਂ। ਆ ਜਿਹੜਾ ਬਾਬਾ ਜੀ ਭਾਗ ਸਿੰਘ ਜੀ ਚਾਹੇ ਅਮਰੀਕਾ ਦੀ ਧਰਤੀ ਤੇ ਪ੍ਰਚਾਰ ਕਰ ਰਹੇ ਨੇ, ਅੰਮ੍ਰਿਤ ਸੰਚਾਰ ਕਰਾ ਰਹੇ ਨੇ, ਇਹ ਵੀ ਬੜੀ ਵੱਡੀ ਮਹਾਰਾਜ ਦੀ ਕਿਰਪਾ ਹੀ ਹੁੰਦੀ ਹੈ। ਫਿਰ ਉਹਨਾਂ ਦੇ ਮਹਾਰਾਜ ਨੇ ਕਿਰਪਾ ਕੀਤੀ, ਜਥੇ ਨੂੰ ਭੇਜਿਆ। ਇਹ ਸਾਰੀ ਖੇਡ ਵਾਹਿਗੁਰੂ ਦੇ ਹੁਕਮ 'ਚ ਹੀ ਹੁੰਦੀ ਹੈ। ਬੁੱਲਿਆ ਰੱਬ ਵੱਖ ਨਹੀਂ, ਵੱਖ ਹੁੰਦਾ ਵੀ ਨਹੀਂ। ਜਿੱਦਣ ਹੋ ਗਿਆ ਚੱਕ ਲੋ ਚੱਕ ਲੋ ਚੱਕ ਲੋ ਹੋ ਜਾਣੀ ਹੈ। ਰੱਬ ਨਾਲ ਹੈ ਪ੍ਰਸ਼ਾਦਾ ਛਕਦਾ ਹੈ, ਰੱਬ ਨਾਲ ਹੈ ਤੇ ਤੁਰਿਆ ਫਿਰਦਾ ਹੈ, ਰੱਬ ਨਾਲ ਹੈ ਤੇ ਲੰਗਰ 'ਚ ਗੁਰੂ ਕਾ ਪ੍ਰਸ਼ਾਦਾ ਛਕ ਲੇਗਾ, ਰੱਬ ਨਾਲ ਹੈ ਤੇ ਛਬੀਲ ਤੇ ਬਹਿ ਕੇ ਜਲ ਛਕ ਲੇਗਾ। ਜੇ ਰੱਬ ਨਾਲ ਨਾ ਹੋਇਆ, ਸੱਚੀ ਮਹਾਰਾਜ ਕਹਿੰਦੇ ਤੇਰੇ ਨਾਲ ਕੋਈ ਵੀ ਨਹੀਂ ਹੋਣਾ। ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬੜੇ ਸਹਿਜ ਪਿਆਰ ਦੇ ਵਿੱਚ ਕਹਿਣ ਲੱਗੇ ਵੀ ਅਸੀਂ ਇੱਕ ਸਿੱਖ ਨੂੰ ਭੇਜ ਦਿੰਨੇ ਆ, ਤੇ ਸਿੱਖ ਦਾ ਨਾਂ ਸੀ ਪੁਰਾਣਾ। ਕਹਿੰਦੇ ਪੁਰਾਣਾ ਸਿੰਘ ਆ ਸੰਗਤ ਆਈ ਆ ਭਾਈ ਗੁਰੂ ਕਾਬਲ ਦੀ, ਇਹ ਬੇਨਤੀ ਕਰਦੇ ਆ ਵੀ ਸਾਡੇ ਨਗਰ 'ਚ ਪ੍ਰਚਾਰ ਹੋਵੇ, ਸਾਡੇ ਨਗਰ 'ਚ ਗੁਰੂ ਵਾਲੇ ਬਣਨ, ਸਾਡੇ ਨਗਰ ਦੇ ਅੰਦਰ ਮਹਾਰਾਜ ਚੜ੍ਹਦੀ ਕਲਾ ਹੋਵੇ। ਤੇ ਭਾਈ ਪੁਰਾਣੇ ਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਵੀ ਤੂੰ ਇਹਨਾਂ ਦੇ ਨਗਰ ਜਾਣਾ, ਦੋ ਟਾਈਮ ਬਾਣੀ ਪੜ੍ਹਨੀ ਹੈ, ਨਾਲ ਕਥਾ ਤੇ ਕੀਰਤਨ ਵੀ ਕਰਨਾ। ਤੇ ਭਾਈ ਪੁਰਾਣੇ ਨੇ ਦੋਨੋਂ ਹੱਥ ਖੜੇ ਕਰਤੇ, ਕਹਿੰਦੇ ਮਹਾਰਾਜ ਮੈਨੂੰ ਨਹੀਂ ਕੁਛ ਆਉਂਦਾ। ਮਹਾਰਾਜ ਕਹਿੰਦੇ ਬੱਲੇ ਓਏ ਪੁਰਾਣਾ ਜੀ, ਆਹੀ ਤਾਂ ਚਾਹੀਦਾ, ਜਦੋਂ ਕੋਈ ਕਹਦੇ ਮੈਨੂੰ ਕੁਛ ਨਹੀਂ ਆਉਂਦਾ, ਸੱਚ ਜਾਣਿਓ ਗੁਰੂ ਗੋਬਿੰਦ ਸਿੰਘ ਕਲਗੀਧਰ ਦੀ ਵੱਡੀ ਸਾਰੀ ਕਿਰਪਾ ਹੁੰਦੀ ਹੈ। ਬਸ ਇਹੀ ਕਹਿਣਾ ਹੈ, ਮਹਾਰਾਜ ਮੇਰਾ ਕੁਛ ਨਹੀਂ ਤੇ ਮੈਨੂੰ ਕੁਛ ਨਹੀਂ ਆਉਂਦਾ। ਮਹਾਰਾਜ ਹਮ ਅਵਗੁਣ ਭਰੇ ਏਕ ਗੁਣ ਨਾਹੀ, ਇੱਕ ਵੀ ਮਹਾਰਾਜ ਗੁਣ ਨਹੀਂ। ਮਹਾਰਾਜ ਭਾਈ ਪੁਰਾਣੇ ਨੂੰ ਕਹਿੰਦੇ, ਪੁਰਾਣਾ ਜੀ ਤੁਸੀਂ ਸੰਗਤ ਨਾਲ ਜਾਣਾ। ਕਹਿੰਦਾ ਮਹਾਰਾਜ ਸੱਚ ਦੱਸਾਂ ਨਾ ਮੈਨੂੰ ਕਥਾ ਆਉਂਦੀ ਹੈ, ਬਸ ਮੈਨੂੰ ਤਾਂ ਵਾਹਿਗੁਰੂ ਸਤਨਾਮ ਦੀ ਗੱਲ ਤੁਸੀਂ ਜਿਵੇਂ ਕਰਾਉਂਦੇ ਹੋ ਕਰ ਲੂੰ, ਪਰ ਜਿਸ ਹਿਸਾਬ ਨਾਲ ਮਹਾਰਾਜ ਤੁਸੀਂ ਕਹਿ ਰਹੇ ਹੋ ਪ੍ਰਚਾਰ ਕਰਨਾ, ਮਹਾਰਾਜ ਮੈਥੋਂ ਨਹੀਂ ਜੇ ਹੋਣਾ। ਆ ਸੁਣਿਓ ਬਚਨ ਗੁਰੂ ਅਰਜਨ ਦੇਵ ਮਹਾਰਾਜ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਪੁਰਾਣਾ ਜੀ, ਤੁਸੀਂ ਨਹੀਂ ਪ੍ਰਚਾਰ ਕਰਨਾ, ਪ੍ਰਚਾਰ ਤਾਂ ਤੁਹਾਡੇ ਸਰੀਰ 'ਚ ਵਰਤ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਰਨਾ ਹੈ। ਇੱਕ ਵਾਰੀ ਬੋਲੋ ਸਤਨਾਮ। ਆ ਜਿੰਨੇ ਸਰੀਰ, ਜਿੰਨੀਆਂ ਜੋਤਾਂ ਬੈਠੇ ਹੋ, ਤੁਹਾਡੇ ਵਿੱਚ ਵਰਤ ਕੇ ਹੀ ਕੜਾਹ ਪ੍ਰਸ਼ਾਦ ਦੀ ਦੇਗ ਛਕੀ ਜਾਣੀ ਹੈ। ਤੁਹਾਡੇ ਵਿੱਚ ਵਰਤ ਕੇ ਗੁਰੂ ਕਾ ਲੰਗਰ ਛਕਿਆ ਜਾਣਾ ਹੈ। ਕਿਹਦਾ? ਗੁਰੂ ਦਾ। ਗੁਰੂ ਕਾ ਲੰਗਰ ਤੇ ਛਕਿਆ ਕਿਹਨੇ? ਗੁਰੂ ਕੀ ਸੰਗਤ ਨੇ। ਮਹਾਰਾਜ ਕਹਿੰਦੇ ਕੁਛ ਵੀ ਦੂਜਾ ਨਹੀਂ, ਸਭ ਕੁਛ ਮਹਾਰਾਜ ਕਹਿੰਦੇ ਇੱਕ ਹੈ। ਕਹਿੰਦੇ ਭਾਈ ਪੁਰਾਣਾ ਜੀ ਨੇ ਬੇਨਤੀ ਕੀਤੀ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੋਹਣਾ ਜਿਹਾ ਆਸਣ ਵਿਛਾ ਦਿਆ ਕਰ, ਜਿਵੇਂ ਬਾਬਾ ਜੀ ਦਾ ਇਸ ਤਰ੍ਹਾਂ ਵਿਛਾਇਆ ਨਾ, ਐ ਵਿਛਾ ਦਿਆ ਕਰੋ ਤੇ ਤੂੰ ਅਰਦਾਸ ਕਰਿਆ ਕਰ। ਅਰਦਾਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿਹਾ ਕਰੋ, ਮਹਾਰਾਜ ਮੇਰੀ ਰਸਨਾ ਤੇ ਕਿਰਪਾ ਕਰਕੇ ਕੁਛ ਪਲ ਬੈਠੋ ਮਹਾਰਾਜ, ਨਗਰ 'ਚ ਪ੍ਰਚਾਰ ਕਰਨਾ। ਤੇ ਭਾਈ ਪੁਰਾਣਾ ਜੀ ਜਦੋਂ ਨਗਰ 'ਚ ਪ੍ਰਚਾਰ ਕਰਨ ਗਏ, ਸਾਰੇ ਪਿੰਡ ਦੇ ਨਗਰ ਦੇ ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਬਣ ਗਏ ਸੀ। ਬੋਲੋ ਸਤਨਾਮ। ਇੰਨੀ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ 'ਚ ਵੱਡੀਆਂ ਬਖਸ਼ਿਸ਼ਾਂ ਹਨ। ਪਰ ਕਹਿੰਦੇ ਨੇ ਜਿੱਥੇ ਸੱਚ ਹੋਵੇ ਉੱਥੇ ਝੂਠ ਹੁੰਦਾ ਹੈ, ਜਿੱਥੇ ਰਾਤ ਹੋਵੇ ਉੱਥੇ ਦਿਨ ਹੁੰਦਾ ਹੈ, ਤੇ ਜਿੱਥੇ ਗੁੱਸਾ ਹੋਵੇ ਉੱਥੇ ਸ਼ਾਂਤੀ ਹੁੰਦੀ। ਹੁਣ ਵਿਰੋਧ ਵਾਲੇ ਵੀ ਨਾਲ ਹੀ ਤੁਰ ਪੈਂਦੇ ਨੇ। ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਬੜਾ ਵੱਡਾ ਪ੍ਰਚਾਰ ਕੀਤਾ ਸੀ। ਜਿਹੜੇ ਲੋਕ ਸਖੀ ਸਰਵਰ ਨੂੰ ਮੰਨਦੇ ਸਨ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾ ਮੰਨਿਆ ਕਰੋ। ਇੱਕ ਸਰੀਰ ਹੈ, ਇੱਕ ਹੀ ਕੇਸ ਨੇ, ਇੱਕ ਹੀ ਸਿਰ ਹੈ, ਇੱਕ ਹੀ ਗੁਰੂ ਹੈ। ਬਸ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਕੋਲ ਸਿਰ ਰੱਖ ਦਿੱਤਾ, ਰਹਿੰਦੇ ਸਵਾਸਾਂ ਤੱਕ ਇਹ ਸਿਰ ਨਾ ਜੰਡ ਕੋਲੇ ਝੁਕੇ, ਨਾ ਕਿਸੇ ਕੋਲ ਝੁਕੇ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਝੁਕਣਾ ਚਾਹੀਦਾ। ਸਤਿਗੁਰ ਆਗੈ ਸੀਸ ਭੇਟ ਦਿਓ, ਮਹਾਰਾਜ ਨੂੰ ਭੇਟਾ ਸੀਸ ਦਿਆ ਕਰੋ। ਕਹਿੰਦੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਵਿਰੋਧ ਦੇ ਵਿੱਚ ਉੱਠਣਾ ਸ਼ੁਰੂ ਹੋ ਗਏ, ਭਰਾ ਉੱਠ ਖੜਿਆ, ਭਰਜਾਈ ਉੱਠ ਖੜੀ, ਸਾਰੇ ਚਾਹੁੰਦੇ ਸਨ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਦੋਂ ਜਾਣ, ਕਦੋਂ ਖਹਿੜਾ ਛੁੱਟੂ। ਐਦਾਂ ਹੀ ਸੰਸਾਰ 'ਚ ਚੱਲਦਾ, ਬੜਾ ਕੁਝ ਸੰਸਾਰ 'ਚ ਹੁੰਦਾ। ਕੋਈ ਕਹਿੰਦਾ ਭੈਣ ਕਦੋਂ ਮਰੂਗੀ, ਕਦੋਂ ਪੈਲੀ ਨਾ ਚੜੂਗੀ, ਜਾਲੇ ਗੂਠੇ। ਮੈਂ ਇੱਕ ਦਿਨ ਦੇਖੀ ਜਾਵਾਂ, ਮਾਂ ਕਾਰ 'ਚ ਮਰੀ ਪਈ, ਪੁੱਤ ਮਰੀ ਮਾਂ ਦੇ ਗੂਠੇ ਨਾਲ ਲਾਈ ਜਾਣ, ਲਾਈ ਜਾਣ। ਕੋਈ ਬਜ਼ੁਰਗ ਸੀ, ਸੰਤ ਕਿਹਾ ਕਰ ਨਾਮ ਜਪ ਲਾ ਬਈ, ਨਾਮ ਜਪਣ ਦਾ ਵੇਲਾ ਹੈ, ਭਗਤੀ ਕਰ ਲਾ, ਕੋਈ ਨਹੀਂ ਕਿਸੇ ਦਾ।
ਉਹ ਪਤਾ ਕੀ ਕਹਿੰਦਾ ਜੀ? ਕਹਿੰਦਾ ਜੀ ਮੇਰੀਆਂ ਨੂੰਹਾਂ, ਮੇਰੇ ਪੁੱਤ ਮੈਥੋਂ ਬਿਨਾਂ ਪੁੱਛੇ ਤੇ ਕੋਈ ਕੰਮ ਨਹੀਂ ਕਰਦੇ। ਸੰਤ ਕਹਿੰਦੇ ਉਹਲਾ ਹੀ ਐ, ਜਿੱਦਣ ਬਾਜੀ ਪੁੱਠੀ ਪੈ ਗਈ ਤੈਨੂੰ ਕਿਸੇ ਨੇ ਪੁੱਛਣਾ ਨਹੀਂ। ਉਹ ਬਾਪੂ ਕਿਹਾ ਕਰੇ, ਮੈਨੂੰ ਨਹੀਂ ਲੋੜ ਨਾਮ ਜਪਣ ਦੀ, ਮੈਨੂੰ ਕੀ ਲੋੜ ਆ ਸੰਗਤ ਜਾਣ ਦੀ, ਮੇਰੇ ਪੁੱਤ ਪੋਤਰੇ ਨੂੰਹਾਂ ਪੋਤਾ ਬਹੁਤ ਕੁਛ ਦਿੱਤਾ। ਸੰਤ ਕਹਿੰਦੇ ਐ ਉਹ ਮੰਨਣਾ ਨਹੀਂ। ਕਹਿੰਦੇ ਸੰਤ ਕਹਿੰਦੇ ਤੈਨੂੰ ਇੱਕ ਜੁਗਤੀ ਦਿੰਨੇ ਆ, ਇੰਨਾ ਕੁ ਸਮਾਂ ਤੈਨੂੰ ਅਸੀਂ ਦਿੱਤਾ ਹੈ, ਘਰੇ ਬਹਿਣ ਸਾਰ ਤੇਰੇ ਸਵਾਸ ਨਿਕਲ ਜਾਣਗੇ, ਸਾਰਾ ਕੁਛ ਤੈਨੂੰ ਸੁਣੂਗਾ, ਸਾਰਾ ਕੁਛ ਅੱਖੀ ਦੇਖ ਲਈ, ਤੇ ਤੇਰੇ ਦਿਵਾਲੇ ਜਿਹੜਾ ਤੂੰ ਕਹਿੰਦਾ ਨਾ ਸਾਰੇ ਮੇਰੇ ਸੰਗੀ ਨੇ, ਇਹ ਮਹਾਰਾਜ ਸੰਤ ਕਹਿੰਦੇ ਲੱਭਿਆ ਵੀ ਨਹੀਂ ਤੇ ਉਹਨੇ। ਉਹ ਘਰੇ ਗਿਆ, ਘਰੇ ਜਾ ਕੇ ਜਦੋਂ ਬਹਿਣ ਜੇ ਲੱਗਿਆ ਤੇ ਨੂੰਹ ਪਾਣੀ ਲੈ ਕੇ ਆਈ ਤੇ ਬਾਪੂ ਗੇੜਾ ਖਾ ਕੇ ਮੰਜੇ ਤੇ ਡਿੱਗ ਪਿਆ। ਜਦੋਂ ਡਿੱਗ ਪਿਆ ਸਵਾਸ ਨਾ ਆਉਣ, ਹਾਹਾਕਾਰ ਮੱਚ ਗਈ। ਨੂੰਹ ਕਰੇ ਬਾਪੂ ਚੰਗਾ ਭਲਾ ਸੀ, ਇਉਂ ਕਰੋ ਵੇਂਦੇ ਕਿ ਉਹ ਜਿਉਂਦੇ ਜਿਉਂਦੇ ਨਹੀਂ ਕੁਛ ਕੀਤਾ ਤੇ ਹੁਣ ਬਾਪੂ ਮਰ ਗਿਆ, ਭੱਜੋ ਲਿਖਾਓ ਵਹੀ ਖਾਤੇ, ਲਵਾਓ ਗੂਠੇ, ਇਹਨੇ ਮਰਨਾ ਹੀ ਸੀ ਇੱਕ ਦਿਨ। ਉਹ ਬੋਲ ਹੀ ਬਦਲ ਗਏ। ਇੰਨੇ ਚਿਰ ਨੂੰ ਫਿਰ ਸੰਤ ਆ ਕੇ ਉਹ ਬਾਪੂ ਨੂੰ ਕਹਿੰਦੇ ਹੁਣ, ਕਹਿੰਦਾ ਸੱਚੀ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚੌ ਦਿਸ ਕੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਕੋਈ ਨੇੜੇ ਨਹੀਂ ਆਉਂਦਾ, ਬਸ ਸਾਰੇ ਚੱਲਦੀ ਗੱਡੀ ਦੇ ਲਾਗੂ ਨੇ। ਜੇ ਦੋ ਕੁ ਕਾਂਟੇ ਬੇਬੇ ਦੇ ਪਾਈ ਆ, ਨੂੰਹ ਕਹਿੰਦੀ ਤਕੜੇ ਹੋ ਕੇ ਰੱਖੀਏ, ਕਿਤੇ ਕਾਂਟੇ ਕੋਈ ਹੋਰ ਹੀ ਨਾ ਲੈ ਜੇ। ਹਰ ਛਾਪ ਤੇ ਨਜ਼ਰ ਹੈ, ਹਰ ਸੰਦੂਕ ਦੇ ਪੇਟੀ 'ਚ ਪਏ ਸੂਟ ਤੇ ਨਜ਼ਰ ਹੈ। ਹੁਣ ਤੁਸੀਂ ਕਹੋਗੇ ਭਾਈ ਸਾਹਿਬ ਜੀ ਇਹ ਤੁਸੀਂ ਗੱਲਾਂ ਕਿੱਥੋਂ ਦੱਸਦੇ ਹੋ? ਸੱਚੀ ਜਦੋਂ ਗੁਰੂ ਕੀਆਂ ਸੰਗਤਾਂ 'ਚ ਪਰਿਵਾਰਾਂ 'ਚ ਬਹੀਦਾ, ਕਿਤੇ ਨੂੰਹ ਰੋਣਾ ਸ਼ੁਰੂ ਕਰ ਦਿੰਦੀ ਹੈ, ਨੂੰਹ ਹਟਦੀ ਹੈ, ਸੱਸ ਦੁੱਖ ਦੱਸਦੀ ਹੈ, ਸੱਸ ਕੋਲ ਉੱਠੀ ਦਾ ਮੁੰਡਾ ਕਹਿੰਦਾ ਮੇਰਾ ਹਿੱਸਾ ਮੇਰੇ ਨਾਂ ਕਰਾਓ। ਇਹ ਦੁਨੀਆ ਸਾਰੀ ਪਦਾਰਥਵਾਦ ਦੀ ਹੈ, ਸਾਰੇ ਵੱਡੇ ਵੱਡੇ ਮੋਹ ਦੇ ਵੱਡੇ ਵੱਡੇ ਜਾਲ ਚਿੰਬੜੇ ਹੋਏ ਨੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨਾਲ ਵੀ ਇਦਾਂ ਹੀ ਵਿਰੋਧ ਹੁੰਦਾ ਹੀ ਗਿਆ। ਫਿਰ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਦੇ ਵੱਡੇ ਸੁਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਵੱਡੇ ਹੋਏ, ਤੇ ਕਹਿੰਦੇ ਨੇ ਫਿਰ ਚੰਦੂ ਦੀ ਜਿਹੜੀ ਧੀ ਸੀ ਨਾ, ਚੰਦੂ ਕਹਿੰਦਾ ਸੀ ਲਾਗੀਆਂ ਨੂੰ ਕਹਿੰਦਾ ਹੁੰਦਾ ਸੀ, ਕਿਉਂਕਿ ਪਹਿਲੇ ਸਮੇਂ 'ਚ ਲਾਗੀ ਸ਼ਗਨ ਪਾ ਆਉਂਦੇ ਸੀ, ਸਾਰੀ ਗੱਲਬਾਤ ਕਰ ਆਉਂਦੇ ਸੀ, ਮੰਨ ਲਈ ਜਾਂਦੀ ਸੀ। ਹੁਣ ਤਾਂ ਗੱਪ ਝੂਠ, ਹੁਣ ਤਾਂ ਬਸ ਤੁਸੀਂ ਹੈਰਾਨ ਹੀ ਹੋ ਜਾਓਗੇ ਨਾ। ਕੁੜੀ ਕਹਿੰਦੀ ਹੈ ਬਾਪੂ ਮੇਰਾ ਰਿਸ਼ਤਾ ਵੇਖ, ਨਾ ਮਾਂ ਨੂੰ ਕਹਿੰਦੀ ਹੈ, ਕੁੜੀ ਵਿਆਹ ਕਰਾ ਕੇ ਆ ਜਾਂਦੀ। ਮੈਂ ਇੱਕ ਪਰਿਵਾਰ ਨੂੰ ਮਿਲਿਆ, 27 ਲੱਖ ਬਾਪੂ ਦਾ ਪਾਸੇ ਰੱਖਿਆ ਸੀ, ਧਾਹਾਂ ਮਾਰ ਕੇ ਰੋਂਦਾ ਸੀ ਚੰਡੀਗੜ੍ਹ, ਧਾਹਾਂ ਮਾਰ ਕੇ। ਕਹਿੰਦਾ ਧੀ ਕੁਲਾਂ ਹੀ ਖਤਮ ਕਰ ਗਈ, 25 ਕਿੱਲੇ ਪੈਲੀ ਲੱਭਣੀ ਸੀ, 27 ਲੱਖ ਲਾਉਣਾ ਸੀ, ਧੀ ਜਾ ਕੇ ਉਹ ਰਕਸ਼ੇ ਚਲਾਉਣ ਵਾਲੇ ਨਾਲ ਵਿਆਹ ਕਰਾ ਕੇ ਤੇ ਉਸ ਪਿੰਡ ਰਹਿਣ ਲੱਗ ਗਈ। ਕੀ ਕਰੋ? ਜਿਨ੍ਹਾਂ ਦੇ ਧੀਆਂ ਨੇ ਨਾ, ਮੇਰੀ ਬੇਨਤੀ ਹੈ ਵੀ ਮਾਂ ਪਿਓ ਰੱਬ ਹੈ ਤੇ ਇਸ ਰੱਬ ਦਾ ਜੋ ਫੈਸਲਾ ਹੁੰਦਾ ਉਹਨੂੰ ਪ੍ਰਵਾਨ ਕਰਿਆ ਕਰੋ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਰਿਸ਼ਤਾ ਦੀ ਗੱਲ ਚੱਲੀ, ਚੰਦੂ ਨੇ ਭੇਜੇ। ਜਦੋਂ ਸਾਰੇ ਲਾਗੀ ਗਏ, ਉਹਨਾਂ ਨੇ ਵੇਖਿਆ ਵੀ ਘਰ ਬਹੁਤ ਵੱਡਾ, ਬਹੁਤ ਦੁਨੀਆ ਦੇ ਲੋਕ ਆ ਕੇ ਸੀਸ ਝੁਕਾ ਰਹੇ ਨੇ। ਤੇ ਲਾਗੀਆਂ ਨੇ ਕਿਹਾ ਵੀ ਇਦੋਂ ਵੱਡਾ ਘਰ ਹੋਰ ਨਹੀਂ ਹੋ ਸਕਦਾ। ਉਹਨਾਂ ਨੇ ਚੰਦੂ ਦੀ ਧੀ ਦਾ ਰਿਸ਼ਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪੂਰੀ ਗੱਲਬਾਤ ਕਰਕੇ ਪੱਕੀ ਕਰ ਦਿੱਤੀ। ਜਦੋਂ ਇਸ ਗੱਲ ਦਾ ਚੰਦੂ ਨੂੰ ਪਤਾ ਲੱਗਿਆ, ਚੰਦੂ ਕਹਿੰਦਾ ਤੁਸੀਂ ਮੇਰੀ ਧੀ ਦਾ ਰਿਸ਼ਤਾ ਉੱਥੇ ਕਰ ਰਹੇ ਹੋ ਜਿੱਥੇ ਹੈ ਵੀ ਕੁਛ ਨਹੀਂ। ਉਹ ਲਾਗੀ ਕਹਿਣ ਲੱਗੇ ਨਹੀਂ ਜੀ, ਉਸ ਦਰ ਤੇ ਵੱਡੇ ਵੱਡੇ ਰਾਜੇ ਮਹਾਰਾਜੇ ਸਿਰ ਝੁਕਾਉਂਦੇ ਨੇ, ਉੱਥੇ ਹਜ਼ਾਰਾਂ ਲੱਖਾਂ ਲੋਕ ਆ ਜਾਣ ਕੋਈ ਫਰਕ ਨਹੀਂ ਪੈਂਦਾ। ਉਹ ਘਰ ਬਹੁਤ ਵੱਡਾ, ਪਰ ਚੰਦੂ ਦੇ ਅੰਦਰ ਬਹੁਤ ਵੱਡਾ ਹੰਕਾਰ ਸੀ। ਜਿਸ ਦੇ ਅੰਦਰ ਹੰਕਾਰ ਹੁੰਦਾ ਨਾ, ਮਹਾਰਾਜ ਕਹਿੰਦੇ ਉਹਦਾ ਹੰਕਾਰ ਸਦਾ ਉਹਨੂੰ ਚੁੱਭਦਾ ਹੀ ਰਹਿੰਦਾ। ਤੇ ਮਹਾਰਾਜ ਕਹਿੰਦੇ ਹਰ ਜੂ ਹੰਕਾਰ ਨਾ ਭਾਵਈ, ਰੱਬ ਕਹਿੰਦਾ ਮੈਨੂੰ ਹੰਕਾਰ ਚੰਗਾ ਹੀ ਨਹੀਂ ਲੱਗਦਾ। ਚੰਦੂ ਕਹਿਣ ਲੱਗਿਆ ਤੁਸੀਂ ਕੀ ਕੀਤਾ, ਮੈਂ ਚਬਾਰਾ, ਉਹ ਮੋਰੀ ਹੈ, ਉਹ ਬਹੁਤ ਛੋਟੇ ਨੇ, ਮੈਂ ਬਹੁਤ ਵੱਡਾ ਹੈ, ਮੇਰੀ ਧੀ ਦਾ ਰਿਸ਼ਤਾ ਤੁਸੀਂ ਕਰ ਆਏ ਹੋ, ਮੈਨੂੰ ਇਹ ਮਨਜ਼ੂਰ ਨਹੀਂ। ਕੁਛ ਕੁ ਗੁਰਸਿੱਖ ਬੈਠੇ ਸਨ। ਗੱਲ ਚੱਲਦੀ ਚੱਲਦੀ ਸਿੱਖਾਂ ਕੋਲੇ ਗਈ, ਗੁਰੂ ਕੀ ਸੰਗਤ ਕੋਲੇ ਗੱਲ ਗਈ। ਸੰਗਤ ਨੇ ਜਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਹਾ, ਮਹਾਰਾਜ ਸਾਡੀ ਬੇਨਤੀ ਹੈ ਵੀ ਤੁਸੀਂ ਚੰਦੂ ਦੀ ਕੁੜੀ ਦਾ ਰਿਸ਼ਤਾ ਨਹੀਂ ਜੇ ਲੈਣਾ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਕਿਉਂ? ਕਹਿੰਦੇ ਮਹਾਰਾਜ ਅਸੀਂ ਕੰਨਾਂ ਨਾਲ ਸੁਣਿਆ ਉਹ ਆਪਦੇ ਆਪ ਨੂੰ ਚਬਾਰਾ ਦੱਸਦਾ ਤੇ ਮਹਾਰਾਜ ਆਪਾਂ ਨੂੰ ਮੋਰੀ ਸਮਝਦਾ, ਬਹੁਤ ਬੋਲ ਭੈੜੇ ਬੋਲੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜੋ ਸੰਗਤ ਦਾ ਫੈਸਲਾ ਹੈ ਉਹੀ ਮੰਨਿਆ ਜਾਊ। ਤੇ ਚੰਦੂ ਦੀ ਧੀ ਦਾ ਰਿਸ਼ਤਾ ਲੈਣ ਤੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਇਨਕਾਰ ਕਰਤਾ ਵੀ ਨਹੀਂ, ਰਿਸ਼ਤਾ ਨਹੀਂ ਜੇ ਲੈਣਾ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਚੰਦੂ ਪੂਰਾ ਵੈਰ ਰੱਖਣ ਲੱਗ ਪਿਆ ਵੀ ਕਦੋਂ ਮੌਕਾ ਮਿਲੇ, ਕਦੋਂ ਸਮਾਂ ਮਿਲੇ, ਮੇਰੀ ਧੀ ਦਾ ਰਿਸ਼ਤਾ ਨਹੀਂ ਲਿਆ ਤੇ ਉਹ ਸਮਾਂ ਕਦੋਂ ਬਣੇ ਜਦੋਂ ਮੈਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪਰਿਵਾਰ ਨੂੰ ਖਤਮ ਕਰ ਦੇਵਾਂ। ਵੈਰ ਰੱਖ ਕੇ ਤੁਰ।
ਉਧਰੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਪ੍ਰਚਾਰ ਸ਼ੁਰੂ ਕਰ ਦਿੱਤਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਨੂੰ ਮੰਨੋ ਭਾਈ, ਮੜੀਆਂ ਜੰਡਾਂ ਤੇ ਨਾ ਜਾਓ, ਸਖੀ ਸਰਵਰਾਂ ਦੀਆਂ ਚੌਂਕੀਆਂ ਨਾ ਭਰੋ। ਪ੍ਰਚਾਰ ਹੋਣ ਲੱਗ ਪਿਆ। ਹੁਣ ਜਿਹੜੇ ਝੂਠੇ ਸਨ, ਜਿਹੜੇ ਝੂਠੇ ਬਾਬੇ ਬਣੇ ਸਨ, ਉਹ ਹਾਹਾਕਾਰ ਮੱਚ ਗਈ। ਉਹ ਕਹਿੰਦੇ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਵੱਲ ਤਾਂ ਹਰ ਧਰਮ ਦੇ ਲੋਕ ਜਾ ਰਹੇ ਨੇ, ਹਿੰਦੂ ਜਾ ਰਹੇ ਹੈ, ਸਿੱਖ ਜਾ ਰਹੇ ਹੈ, ਗਰੀਬ ਜਾ ਰਹੇ ਹੈ, ਸਾਰੇ ਤੁਰੇ ਜਾ ਰਹੇ ਨੇ, ਇਹ ਕੀ ਕਾਰਨ ਹੈ? ਉਹਨਾਂ ਦੇ ਮਨਾਂ 'ਚ ਵਿਰੋਧ ਆਈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੋਹਣਾ ਜਿਹਾ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣਾਇਆ। ਧੁਰ ਕੀ ਬਾਣੀ ਦਾ ਮਹਾਰਾਜ ਨੇ ਹੱਥੀਂ ਜਾਪ ਲਿਖਵਾਏ ਭਾਈ ਗੁਰਦਾਸ ਜੀ ਹੋਰਾਂ ਤੋਂ, ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੋਹਣਾ ਜਿਹਾ ਸਰੂਪ ਸਿਰ ਤੇ ਰੱਖ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਕਾਸ਼ ਕਰ ਦਿੱਤਾ। ਵਿਰੋਧੀਆਂ ਦੀ ਨੀਂਦ ਫਿਰ ਉੱਡ ਗਈ। ਤੇ ਕਹਿੰਦੇ ਨੇ ਫਿਰ ਜਾ ਕੇ ਚੰਦੂ ਵਰਗਿਆਂ ਨੇ ਕਿਹਾ, ਨਹੀਂ, ਉਹ ਜਿਹੜਾ ਗ੍ਰੰਥ ਤਿਆਰ ਕੀਤਾ ਜਿਹਦੇ ਚ ਕਹਿੰਦੇ ਆ ਨਾ ਰੱਬ ਦੀ ਉਸਤਤਾ ਹੈ, ਉਸ ਦੇ ਵਿੱਚ ਤਾਂ ਮੁਸਲਮਾਨ ਧਰਮ ਦੀ ਬਹੁਤ ਵੱਡੀ ਤੋਹੀਨ ਕੀਤੀ ਗਈ ਹੈ। ਕਹਿੰਦੇ ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਕੋਲ ਸਮੇਂ ਦੇ ਮੁਗਲ ਸਰਕਾਰ ਦੇ ਸਿਪਾਹੀ ਆਏ। ਉਹ ਕਹਿਣ ਲੱਗੇ ਵੀ ਜਿਹੜਾ ਗ੍ਰੰਥ ਤੁਸੀਂ ਤਿਆਰ ਕੀਤਾ, ਇਹਦੇ ਵਿੱਚ ਤੁਸੀਂ ਧਰਮ ਦੀ ਕੁਤਾਹੀ ਕੀਤੀ, ਤੇ ਅਸੀਂ ਇਹਨੂੰ ਦੇਖਣਾ ਚਾਹੁੰਦੇ ਹਾਂ ਵੀ ਵਿੱਚ ਕੀ ਲਿਖਿਆ। ਮਹਾਰਾਜ ਦੇ ਸਿੱਖ ਭੇਜੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸਿੱਖ ਗਏ। ਸਿੱਖਾਂ ਨੇ ਬੜੇ ਭਾਵਨਾ 'ਚ ਜਦੋਂ ਮਹਾਰਾਜ ਦੇ ਸਰੂਪ ਨੂੰ ਪ੍ਰਕਾਸ਼ ਕਰਕੇ ਸਾਹਮਣੇ ਬੈਠੇ ਨੇ, ਤੇ ਉਹ ਜਹਾਂਗੀਰ ਸਮੇਂ ਦੀ ਸਰਕਾਰ ਕਹਿੰਦੇ ਵੀ ਪੜ੍ਹੋ। ਜਦੋਂ ਪੜ੍ਹਨ ਲੱਗੇ ਨਾ ਤੇ ਬੋਲ ਸਨ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਰਥ ਕੀਤੇ। ਸਿੱਖਾਂ ਨੇ ਦੱਸਿਆ, ਸਮੇਂ ਦੀ ਸਰਕਾਰ ਨੇ ਵੇਖਿਆ ਇਹਦੇ ਵਿੱਚ ਤਾਂ ਕੋਈ ਗਲਤੀ ਨਹੀਂ, ਵਾਕਈ ਪ੍ਰਮਾਤਮਾ ਅੱਲਾ ਵਾਹਿਗੁਰੂ ਦੇ ਸਾਰੇ ਬੰਦੇ ਨੇ, ਸਾਰੇ ਇੱਕ ਉਹਦੇ ਨੂਰ ਤੋਂ ਪੈਦਾ ਹੋਏ ਨੇ। ਚੰਦੂ ਦੀ ਫਿਰ ਵੀ ਵਾਹ ਨਾ ਗਈ। ਉਹਨਾਂ ਨੇ ਸਤਿਕਾਰ ਦਿੱਤਾ, ਪਿਆਰ ਦਿੱਤਾ। ਪਰ ਚੰਦੂ ਹਰ ਘੜੀ ਇਹ ਚਾਹੁੰਦਾ ਸੀ ਵੀ ਉਹ ਸਮਾਂ ਕਦੋਂ ਬਣੇ ਜਦੋਂ ਮੈਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੁੱਚੇ ਪਰਿਵਾਰ ਨੂੰ ਖਤਮ ਕਰਾਂ, ਮੇਰੀ ਧੀ ਦਾ ਰਿਸ਼ਤਾ ਛੱਡਿਆ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਤੇ ਵੱਡੀਆਂ ਵੱਡੀਆਂ ਤੋਹਮਤਾਂ ਲਾਉਣ ਲੱਗ ਪਏ। ਇੱਥੋਂ ਤੱਕ ਵੀ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੈ ਨਾ, ਸਾਈਂ ਮੀਆਂ ਮੀਰ ਜੀ ਨੂੰ ਲੈਣ ਲਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ 5 ਗੁਰਸਿੱਖ ਭੇਜੇ ਸਨ। ਪਾਲਕੀ ਨਾਲ ਭੇਜੀ ਕਿ ਸਾਈਂ ਮੀਆਂ ਮੀਰ ਜੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਲੈ ਕੇ ਤੁਸੀਂ ਹਰਿਮੰਦਰ ਸਾਹਿਬ ਇਸ ਧਰਤੀ ਤੇ ਆਓ, ਪਹਿਲੀ ਇੱਟ ਆਪਾਂ ਸਾਈਂ ਮੀਆਂ ਮੀਰ ਜੀ ਤੋਂ ਲਿਖਾਉਣੀ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਈਂ ਮੀਆਂ ਮੀਰ ਜੀ ਨੂੰ ਬਹੁਤ ਸੋਹਣੀ ਨੀਲੇ ਰੰਗ ਦੀ ਮਾਲਾ ਭੇਟ ਕੀਤੀ ਸੀ, ਬਹੁਤ ਸੋਹਣੀ ਮੋਤੀਆਂ ਦੀ ਮਾਲਾ ਸੀ। ਚੰਦੂ ਹਰ ਘੜੀ ਹਰ ਪਲ ਇਹ ਚੀਜ਼ ਵੇਖ ਰਿਹਾ ਸੀ, ਕਿਉਂਕਿ ਜਿਸ ਬੰਦੇ ਦੇ ਅੰਦਰ ਸਾੜਾ ਹੋਵੇ ਉਹ ਸਦਾ ਹੀ ਸੜਦਾ ਰਹਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜ਼ਿੰਦਗੀ 'ਚ ਪੱਲੇ ਨਾਲ ਬਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬੰਨ੍ਹ ਲਿਓ, ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਜਿਸ ਦੇ ਮਨ 'ਚ ਇਹ ਹੈ ਵੀ ਆ ਕੱਖ ਨਾ ਰਵੇ, ਖਤਮ ਹੋ ਜੇ, ਮਹਾਰਾਜ ਕਹਿੰਦੇ ਭੁਲੇਖਾ ਚੱਕਦੀ। ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਕੰਮ ਤੇਰੇ ਘਰ ਤੋਂ ਸ਼ੁਰੂ ਹੋਊਗਾ। ਹਮੇਸ਼ਾ ਹਰ ਇੱਕ ਦਾ ਭਲਾ ਹੀ ਮੰਗੀ ਚੱਲੋ। ਜਿਸ ਘਰ 'ਚ ਦੁੱਖ ਹੈ ਅਰਦਾਸ ਕਰੋ, ਮਹਾਰਾਜ ਇਹਨਾਂ ਦੇ ਘਰ 'ਚ ਸੁੱਖ ਦੀ ਅਸੀਸ ਬਖਸ਼ੋ ਮਹਾਰਾਜ। ਇਹਨਾਂ ਦੇ ਘਰ 'ਚ ਸ਼ਰਾਬ ਆ, ਮਹਾਰਾਜ ਕਿਰਪਾ ਕਰੋ ਇਹਨਾਂ ਦਾ ਪਰਿਵਾਰ ਗੁਰਸਿੱਖੀ ਜਾਵੇ ਮਹਾਰਾਜ। ਜਦੋਂ ਅਸੀਂ ਭਾਵਨਾ ਨਾਲ ਅਰਦਾਸ ਕਰਾਂਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਸਭ ਤੋਂ ਪਹਿਲਾਂ ਹੁਣ ਤੇਰੇ ਘਰ 'ਚ ਸੁੱਖ ਦੇਣੇ ਨੇ। ਤੇ ਇਸੇ ਤਰ੍ਹਾਂ ਆਪਾਂ ਰੋਜ਼ ਸ਼ਬਦ ਵੀ ਬੋਲਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਕੈਦ ਕਰ ਲਿਆ ਜਾਂਦਾ, ਬੇਅੰਤ ਤਸੀਹੇ ਦਿੱਤੇ ਜਾਂਦੇ ਨੇ। ਸਾਰਾ ਗੁਰੂ ਅਰਜਨ ਦੇਵ ਮਹਾਰਾਜ ਜਿੰਨੇ ਪਾਸੇ ਸਨ ਸਾਰੇ ਮੱਚਦੇ ਹੀ ਸੀ ਮਹਾਰਾਜ ਤੇ। ਕੋਈ ਮਹਾਰਾਜ ਤੇ ਐ ਨਹੀਂ ਸੀ ਵੀ ਹਯਾ ਦਇਆ, ਹਯਾ ਦਇਆ ਤਾਂ ਆਈ ਭਾਈ ਸਾਈਂ ਮੀਆਂ ਮੀਰ ਜੀ ਨੂੰ। ਚੰਦੂ ਅੱਗ ਦੀ ਨਾਲ, ਜਹਾਂਗੀਰ ਭਾਂਬੜ ਅੰਦਰ ਮੱਚਣ, ਗੁਰੂ ਸਾਹਿਬ ਟਿਕੇ ਹੋਏ। ਹਮੇਸ਼ਾ ਜੀਵਨ 'ਚ ਨਾ ਟਿਕਣ ਨਾਲ ਹੀ ਗੱਲ ਬਣਨੀ ਹੈ, ਅੰਦਰੋਂ ਗੁੱਸਾ ਨਾ ਕਰਿਆ ਕਰੋ। ਜੇ ਗੁੱਸਾ ਆ ਗਿਆ ਅਕਲ ਗਈ, ਗੁੱਸਾ ਆ ਗਿਆ ਭਾਂਡੇ ਭੰਨ ਤੇ, ਟੀਵੀ ਤੋੜਤੇ, ਘਰ ਤੋੜਤਾ। ਮਹਾਰਾਜ ਕਹਿੰਦੇ ਗੁੱਸਾ ਜਦੋਂ ਆਵੇ ਨਾ, ਮਹਾਰਾਜ ਕਹਿੰਦੇ ਠੰਡਾ ਪਾਣੀ ਪੀਆ ਕਰ। ਪੰਜ ਤੱਤ ਆ ਸਾਡੇ ਅੰਦਰ, ਅੱਗ ਵੀ ਇੱਕ ਬੜਾ ਵੱਡਾ ਭਾਂਬੜ ਦਾ ਤੱਤ ਆ ਸਾਡੇ ਚ, ਅੱਗ ਮੱਚਦੀ ਆ ਠਾਹ ਠਾਹ। ਕਈ ਬੰਦੇ ਬੜੇ ਗਰਮ ਹੁੰਦੇ ਆ, ਕਈ ਭੈਣਾਂ ਬਹੁਤ ਗਰਮ ਹੁੰਦੀ ਆ ਵੀ ਮੈਥੋਂ ਨਹੀਂ ਤੇਰਾ ਸਿਆਪਾ ਹੁੰਦਾ, ਗਰਮ ਪਾਣੀ ਵੱਧ ਪੀਆ ਕਰੋ। ਜਿੰਨੀ ਪਾਣੀ ਦੀ ਮਾਤਰਾ ਵੱਧ ਹੋਊ, ਕੋਈ ਗੱਡੀ ਤੁਰੀ ਜਾਂਦੀ ਗਰਮ ਹੋ ਗਈ, ਕਹਿੰਦੇ ਪਾਣੀ ਪਾਓ ਪਾਣੀ ਪਾਓ। ਸਾਡੇ ਅੰਦਰ ਗੁੱਸੇ ਦਾ ਸੁਭਾਅ ਤਾਂ ਹੈ, ਸਾਡੇ 'ਚ ਅਗਨ ਤੱਤ ਬਾਹਲਾ ਤੇਜ਼ ਹੈ ਵੀ ਗੱਲ ਘਰਦਿਆਂ ਨੇ ਕਹੀ ਨਹੀਂ, ਆਪਾਂ ਇੱਧਰੋਂ 20 ਹੋਰ ਸੁਣਾਤੀਆਂ। ਹਮੇਸ਼ਾ ਠੰਡੇ ਰਹਿਣਾ ਚਾਹੀਦਾ। ਮਹਾਰਾਜ ਕਹਿੰਦੇ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਈ। ਗੁਰੂ ਅਰਜਨ ਦੇਵ ਮਹਾਰਾਜ ਨੂੰ ਚੰਦੂ ਕਹਿਣ ਲੱਗਾ, ਇੱਕ ਵਾਰੀ ਜੇ ਤੁਸੀਂ ਧਰਮ ਕਬੂਲ ਕਰ ਲਓ, ਜੇ ਇੱਕ ਵਾਰੀ ਰਿਸ਼ਤਾ ਲੈਣਾ ਮੰਨ ਜਾਓ ਤੇ ਤੁਹਾਨੂੰ ਤੱਤੀ ਤਵੀ ਤੇ ਨਹੀਂ ਬਿਠਾਵਾਂਗੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹਦੇ ਹੁਕਮ 'ਚ ਹੀ ਤੱਤੀ ਤਵੀ ਹੈ, ਉਹਦੇ ਹੁਕਮ 'ਚ ਹੀ ਅੱਗ ਹੈ, ਉਹਦੇ ਹੁਕਮ ਦੇ ਵਿੱਚ ਹੀ ਸਭ ਕੁਛ ਹੈ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਧੁਰ ਕੀ ਬਾਣੀ ਦੇ ਜਾਪ ਨਾਲ ਜੁੜੇ ਹੋਏ ਨੇ, ਬਾਣੀ ਪੜ੍ਹ ਰਹੇ ਨੇ। ਤੇਰਾ ਕੀਆ ਮੀਠਾ ਲਾਗੈ। ਹੇ ਵਾਹਿਗੁਰੂ, ਜੇ ਦੁੱਖ ਆਉਂਦਾ ਹੈ, ਚਾਹੇ ਸੁੱਖ ਆਉਂਦਾ ਹੈ, ਚਾਹੇ ਧੁੱਪ ਆਉਂਦੀ ਹੈ, ਚਾਹੇ ਛਾਂ ਆਉਂਦੀ ਹੈ, ਚਾਹੇ ਮਾਂ ਤੁਰ ਗਈ, ਚਾਹੇ ਭਰਾ ਤੁਰ ਗਏ, ਮਹਾਰਾਜ ਇਹ ਤੇਰਾ ਭਾਣਾ ਹੈ ਤੇ ਤੇਰਾ ਭਾਣਾ ਮਹਾਰਾਜ ਮੈਨੂੰ ਮਿੱਠਾ ਲੱਗਣਾ ਚਾਹੀਦਾ। ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਪਤਾ ਕੀ ਬੋਲ ਸਨ? ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਸਾਰੀਆਂ ਭੈਣਾਂ ਤੁਸੀਂ ਜਦੋਂ ਇਸ ਸ਼ਬਦ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਸਾਹਮਣੇ ਰੱਖੋ, ਗੁਰੂ ਗ੍ਰੰਥ ਸਾਹਿਬ ਦਾ ਧਿਆਨ ਪੂਰਾ ਗਹਿਰਾ ਕਰਕੇ ਅੱਗ ਦੇ ਭਾਂਬੜ ਥੱਲੇ ਮੱਚੇ ਜਾਂਦੇ ਨੇ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਦੇ ਨਾਲ ਬਹੁਤ ਟਿਕਾਅ ਦੇ ਨਾਲ ਜੁੜੇ ਹੋਏ ਨੇ। ਨਾ ਪੈਰ ਦਾ ਅੰਗੂਠਾ ਹਿੱਲਦਾ, ਸ਼ਾਂਤ ਟਿਕਾਊ ਚ ਚਰਬੀ ਸੜ ਰਹੀ ਹੈ, ਪਰ ਮਹਾਰਾਜ ਬਾਣੀ ਦੇ ਬੋਲ ਬੋਲ ਰਹੇ ਨੇ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ।
ਆਪਣਾ ਨਾਮ ਦੇਹੋ, ਆਪਣਾ ਨਾਮ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਗਾਵਾਂ ਦਿਨ ਰਾਤ, ਗੁਣ ਗਾਵਾਂ।
ਨਾਨਕ ਚਾਹੋ ਇਹੋ, ਨਾਨਕ ਚਾਹੋ ਇਹੋ। ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਬਾਣੀ ਨਾਲ ਜੁੜੇ ਨੇ। ਜਦੋਂ ਵੀ ਕੋਈ ਪ੍ਰਾਣੀ ਬਾਣੀ ਨਾਲ ਜੁੜ ਜਾਂਦਾ ਹੈ, ਗੁਰੂ ਦੇ ਸ਼ਬਦ ਨਾਲ ਜੁੜ ਜਾਂਦਾ ਹੈ, ਫਿਰ ਸਰੀਰ ਦੀ ਗੱਲ ਨਹੀਂ ਰਹਿੰਦੀ। ਬੇਅੰਤ ਇਹੋ ਜਿਹੇ ਗੁਰਸਿੱਖ ਨੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਸਾਹਮਣੇ ਖੜਾ ਕੇ ਮਖੂ ਕੋਲੇ ਨਗਰ ਹੈ, ਪਰਿਵਾਰ ਨੂੰ ਕਦੇ ਮਿਲ ਕੇ ਵੇਖਿਓ, ਭੈਣਾਂ ਦੇ ਪੈਰਾਂ ਤੇ ਲੁੱਕ ਪਾ ਕੇ, ਬਾਪੂਆਂ ਨੂੰ ਅਲਫ ਨੰਗਾ ਧੀਆਂ ਨੂੰ ਕਰਕੇ ਲੁੱਕ ਪਾ ਕੇ ਸਾਰੇ ਪਰਿਵਾਰ ਨੂੰ ਬੰਨ੍ਹ ਕੇ ਘਰੇ ਲੈ ਕੇ ਕੱਦੂ ਕਾ ਸਾਰੀਆਂ ਧੀਆਂ ਦੇ ਸਰੀਰ ਤੋਂ ਨਾ ਇਸ ਤਰ੍ਹਾਂ ਕੱਦੂ ਕਾ ਚਲਾ ਕੇ ਸਾਰਾ ਮਾਸ ਲਾਹਤਾ ਸੀ। ਸਾਰਾ ਪਰਿਵਾਰ ਦੇ ਘਰ ਜਿੱਥੇ ਲੁੱਕ ਗਰਮ ਕੀਤੀ ਸੀ ਉਹ ਘਰ ਵੇਖੋ ਅੱਜ ਲੁੱਕ ਉਵੇਂ ਰਸੋਈ 'ਚ ਗਰਮ ਉਵੇਂ ਹੀ ਸੈਲਫ ਤੇ ਪਈ ਹੋਈ ਹੈ, ਉਹ ਸੰਗਲ ਪਏ ਨੇ। ਘਰ ਦੀ ਇੱਕੋ ਧੀ ਬਚੀ ਸੀ, ਇੱਕੋ ਧੀ ਉਹ ਵੀ ਲੁੱਕ ਗਈ ਸੀ। ਵੀ ਇੰਨਾ ਜ਼ੁਲਮ ਤਹਿਸ ਨਹਿਸ ਸਮੇਂ ਦੀਆਂ ਸਰਕਾਰਾਂ ਨੇ 84 ਮੌਕੇ ਵੀ ਕੀਤਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਹੀਦਾਂ ਦੇ ਸਰਤਾਜ ਤਿਆਂ ਕਿਹਾ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਦੀਵੀ ਸ਼ਬਦ 'ਚ ਟਿਕੇ ਰਹੇ ਤੇ ਚੰਦੂ ਵਰਗਿਆਂ ਨੇ ਜਿਨ੍ਹਾਂ ਨੇ ਵੱਡੇ ਵੱਡੇ ਜ਼ੁਲਮ ਕਮਾਏ, ਜਿਸ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਤੇ ਤੱਤੀ ਰੇਤ ਪਾਉਂਦੇ ਸਨ, ਉਸੇ ਤੱਤੀ ਰੇਤ ਦੇ ਵੱਡੇ ਵੱਡਿਆਂ ਕੜਛਿਆਂ ਨਾਲ ਗੁਰੂ ਕੀ ਸੰਗਤ ਨੇ ਲਾਹੌਰ ਦੀਆਂ ਗਲੀਆਂ 'ਚ ਚੰਦੂ ਵਰਗਿਆਂ ਨੂੰ ਰੋਲ ਕੇ ਖਤਮ ਕਰ ਦਿੱਤਾ ਸੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀਆਂ ਪਾ ਗਏ ਤੇ ਸੱਚਖੰਡ ਜਾ ਰਹੇ ਨੇ, ਦੇਵੀ ਦੇਵਤੇ ਲੱਖਾਂ ਫੁੱਲ ਬਰਸਾ ਰਹੇ ਨੇ। ਧੰਨ ਗੁਰੂ ਅਰਜਨ ਦੇਵ ਜਪਿਓ, ਬੋਲੋ ਖਾਂ ਜਪਿਓ ਜਿਨ ਅਰਜਨ ਦੇਵ ਗੁਰੂ, ਬੋਲੋ ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਹਨੇ ਇੱਕ ਵਾਰੀ ਵੀ ਰਸਨਾ ਤੋਂ ਵਾਹਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੂੰ ਯਾਦ ਕਰ ਲਿਆ, ਫਿਰ ਉਹ ਸੰਕਟ ਦੁੱਖਾਂ 'ਚ, ਫਿਰ ਗਰਭ ਵਾਰ-ਵਾਰ 84 ਦੀ ਜੂਨ 'ਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਹੀਂ ਪੈਂਦਾ।